ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੇ ਘਰ ਪ੍ਰਭਾਤ ਫੇਰੀ ਆਉਣ ਲੱਗੀ, ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ।
ਸੁੱਖ ਸੁੱਖ ਨਾ ਪਰਮਾਤਮਾ।
ਸੱਚੇ ਪਾਤਸ਼ਾਹ।
ਜੇ ਪ੍ਰਭਾਤ ਫੇਰੀ ਆਉਂਦੀ ਹੈ ਨਾ ਤੇ ਫੇਰ ਤੁਹਾਨੂੰ ਵਿਖਾ ਦੂੰ ਕਿ ਕਿੰਨੀ ਕੁ ਸੰਗਤ ਹੁੰਦੀ ਆ, ਕਿੱਦਾਂ ਦਾ ਸ਼ਬਦ ਬਾਣੀ ਕਰਦੇ ਆ।
ਪ੍ਰਾਹੁਣੇ ਆਏ ਆ ਅਜੇ, ਨਿਆਣੇ ਨੂਣੇ ਬੈਠੇ ਆਹੋ।
ਬਾਹਰ ਅਜੇ ਰਜਾਈਆਂ ਥੱਲੇ
ਇੱਕ ਭੈਣ ਨੂੰ ਦੁੱਧ ਗਰਮ ਕਰਨ ਡਾਇਆ ਵਾ।
ਭੈਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਰੀ ਜਾਂਦੇ ਜੇ?
ਦੁੱਧ ਗਰਮ ਕਰਨ ਡਈ ਬਾਬਿਆਂ ਵਾਸਤੇ।
ਠੀਕ ਠੀਕ ਆ।
ਜਿਹੜੀ ਸੇਵਾ ਮਿਲਦੀ ਕਰੀ ਜਾਣ ਡੇ।
ਹਾਂਜੀ।
ਤੇ ਉਹ ਪਾਲਾ ਲੈਚੀ ਕੁੱਟ ਕੇ ਬਾਅਦ ਦੁੱਧ, ਨਹੀਂ ਤੇ ਹੋਰ ਪਾਲਾ ਘੁੱਟ ਕੇ।
ਘਰ ਵੱਡ ਭਾਗਾ ਜੀ ਜਿਨਾ ਘਰ ਚਰਨ ਸੰਗਤ ਨੇ ਪਾਏ, ਉਹ ਘਰ ਵੱਡ ਭਾਗਾ ਜੀ ਜਿਨਾ ਘਰ ਸੰਗਤ ਪਰਾਉਣੀ ਆਏ। ਘਰ ਵੱਡ ਭਾਗਾ ਜੀ ਜਿਨਾ ਘਰ ਸੰਗਤ ਪਰਾਉਣੀ ਆਏ, ਉਹ ਘਰ ਵੱਡ ਭਾਗਾ ਜੀ ਜਿਨਾ ਘਰ ਚਰਨ ਸੰਗਤ ਨੇ ਪਾਏ। ਉਹ ਘਰ ਵੱਡ ਭਾਗਾ ਜੀ ਜਿਨਾ ਘਰ ਸੰਗਤ ਪਰਾਉਣੀ ਆਏ, ਉਹ ਘਰ ਵੱਡ ਭਾਗਾ ਜੀ ਜਿਨਾ ਘਰ ਚਰਨ ਸੰਗਤ ਨੇ ਪਾਏ। ਪਤਨੀ ਬੋਲਦਾ ਜਨਮ ਗੁਰਾਂ ਦਾ, ਪਤਨੀ ਬੋਲਦਾ ਘਰ ਵੱਡ ਭਾਗਾ ਜੀ ਜਿਨਾ ਘਰ ਸੰਗਤ ਪਰਾਉਣੀ ਆਏ, ਉਹ ਘਰ ਵੱਡ ਭਾਗਾ ਜੀ ਜਿਨਾ ਘਰ ਚਰਨ ਸੰਗਤ ਨੇ ਪਾਏ। ਉਹ ਘਰ ਵੱਡ ਭਾਗਾ ਜੀ ਜਿਨਾ ਘਰ ਚਰਨ ਸੰਗਤ ਨੇ ਪਾਏ, ਉਹ ਘਰ ਵੱਡ ਭਾਗਾ ਜੀ ਜਿਨਾ ਘਰ ਚਰਨ ਸੰਗਤ ਨੇ ਪਾਏ। ਬੋਲੇ ਸੋ ਨਿਹਾਲ। ਸ੍ਰੀ ਅਕਾਲ।
ਰੋਗੀਆਂ ਦੇ ਰੋਗ ਕੱਟਦਾ, ਰੋਗੀਆਂ ਦੇ ਰੋਗ ਕੱਟਦਾ, ਜੀ ਰੋਗੀਆਂ ਦੇ ਰੋਗ ਕੱਟਦਾ।
ਵੈਦ ਪਟਨੇ ਵਿੱਚ ਆਇਆ, ਰੋਗੀਆਂ ਦੇ ਰੋਗ ਕੱਟਦਾ। ਇੱਕ ਵੈਦ ਪਟਨੇ ਵਿੱਚ ਆਇਆ, ਰੋਗੀਆਂ ਦੇ ਰੋਗ ਕੱਟਦਾ।
ਇੱਕ ਵੈਦ ਪਟਨੇ ਵਿੱਚ ਆਇਆ, ਰੋਗੀਆਂ ਦੇ ਰੋਗ ਕੱਟਦਾ। ਇੱਕ ਵੈਦ ਪਟਨੇ ਵਿੱਚ ਆਇਆ, ਰੋਗੀਆਂ ਦੇ ਰੋਗ ਕੱਟਦਾ।
ਵੈਦ ਬੁਲਾਇਆ ਵੈਦ ਜੀ, ਵੈਦ ਬੁਲਾਇਆ ਵੈਦ ਜੀ,
ਵੈਦ ਬੁਲਾਇਆ ਵੈਦ ਜੀ, ਵੈਦ ਬੁਲਾਇਆ ਵੈਦ ਜੀ,
ਵੈਦ ਬੁਲਾਇਆ ਵੈਦ ਜੀ, ਵੈਦ ਬੁਲਾਇਆ ਵੈਦ ਜੀ,
ਵੈਦ ਬੁਲਾਇਆ ਵੈਦ ਇੱਕ ਵੈਦ ਪਟਨੇ ਵਿੱਚ ਆਇਆ, ਰੋਗੀਆਂ ਦੇ ਰੋਗ ਕੱਟਦਾ। ਇੱਕ ਵੈਦ ਪਟਨੇ ਵਿੱਚ ਆਇਆ, ਰੋਗੀਆਂ ਦੇ ਰੋਗ ਕੱਟਦਾ। ਭੋਲਾ ਵੈਦ ਨ ਜਾਣੀ, ਭੋਲਾ ਵੈਦ ਨ ਜਾਣੀ,
ਭੋਲਾ ਵੈਦ ਨ ਜਾਣਨੀ, ਭੋਲਾ ਵੈਦ ਨ ਜਾਣਨੀ,
ਭੋਲਾ ਵੈਦ ਨ ਜਾਣੀ, ਭੋਲਾ ਵੈਦ ਨ ਜਾਣੀ,
ਭੋਲਾ ਵੈਦ ਨ ਜਾਣਨੀ, ਭੋਲਾ ਵੈਦ ਨ ਜਾਣਨੀ।
ਸਾਰੇ ਸੁਪਨੇ ਜੇ ਮਾਰੇ, ਰੋਗੀਆਂ ਦੇ ਰੋਗ ਕੱਟਦਾ। ਇੱਕ ਵੈਦ ਪਟਨੇ ਵਿੱਚ ਆਇਆ, ਰੋਗੀਆਂ ਦੇ ਰੋਗ ਕੱਟਦਾ।
ਇੱਕ ਵੈਦ ਪਟਨੇ ਵਿੱਚ ਆਇਆ, ਰੋਗੀਆਂ ਦੇ ਰੋਗ ਕੱਟਦਾ। ਇੱਕ ਵੈਦ ਪਟਨੇ ਵਿੱਚ ਆਇਆ, ਰੋਗੀਆਂ ਦੇ ਰੋਗ ਕੱਟਦਾ।
ਰੋਗੀਆਂ ਦੇ ਰੋਗ ਕੱਟਦਾ, ਰੋਗੀਆਂ ਦੇ ਰੋਗ ਕੱਟਦਾ,
ਰੋਗੀਆਂ ਦੇ ਰੋਗ ਕੱਟਦਾ, ਰੋਗੀਆਂ ਦੇ ਰੋਗ ਕੱਟਦਾ।
ਵੈਦ ਪਟਨੇ ਵਿੱਚ ਆਇਆ, ਰੋਗੀਆਂ ਦੇ ਰੋਗ ਕੱਟਦਾ। ਇੱਕ ਵੈਦ ਪਟਨੇ ਵਿੱਚ ਆਇਆ, ਰੋਗੀਆਂ ਦੇ ਰੋਗ ਕੱਟਦਾ।
ਇੱਕ ਵੈਦ ਪਟਨੇ ਵਿੱਚ ਆਇਆ, ਰੋਗੀਆਂ ਦੇ ਰੋਗ ਕੱਟਦਾ। ਇੱਕ ਵੈਦ ਪਟਨੇ ਵਿੱਚ ਆਇਆ, ਰੋਗੀਆਂ ਦੇ ਰੋਗ ਕੱਟਦਾ। ਤੇਰਾ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ। ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ।
ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ। ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ।
ਗੁਣ ਗਾਵੇ ਪੂਰਨ ਪਰਮੇਸ਼ਰ, ਗੁਣ ਗਾਵੇ ਪੂਰਨ ਪਰਮੇਸ਼ਰ।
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 ਅੱਗੇ ਆਇਆ ਰਾਸੇ, ਨਰਕਾਂ ਨੂੰ ਨਹੀਂ ਜਾਣਗੇ। ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ।
ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ। ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ।
ਨਰਕਾਂ ਨੂੰ ਨਹੀਂ ਜਾਣਗੇ, ਨਰਕਾਂ ਨੂੰ ਨਹੀਂ ਜਾਣਗੇ।
ਨਰਕਾਂ ਨੂੰ ਨਹੀਂ ਜਾਣਗੇ ਜੀ, ਨਰਕਾਂ ਨੂੰ ਨਹੀਂ ਜਾਣਗੇ।
ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ। ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ।
ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ। ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ।
ਆਪ ਸੁਆਮੀ ਆਪੇ ਰਾਖਾ, ਆਪ ਸੁਆਮੀ ਆਪੇ ਰਾਖਾ।
ਆਪ ਸੁਆਮੀ ਆਪੇ ਰਾਖਾ, ਆਪ ਸੁਆਮੀ ਆਪੇ ਰਾਖਾ।
ਸੁਆਮੀ ਆਪੇ ਰਾਖਾ, ਆਪ ਸੁਆਮੀ ਆਪੇ ਰਾਖਾ।
ਆਪ ਸੁਆਮੀ ਆਪੇ ਰਾਖਾ, ਆਪ ਸੁਆਮੀ ਆਪੇ ਰਾਖਾ।
ਆਪ ਪਿਤਾ ਆਪ ਮਾਇਆ, ਨਰਕਾਂ ਨੂੰ ਨਹੀਂ ਜਾਣਗੇ। ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ।
ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ। ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ।
ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ। ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ।
ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ। ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ।
ਨਾਨਕ ਸਤਿਗੁਰ ਬਲਿਹਾਰੇ, ਕਹੋ ਨਾਨਕ ਸਤਿਗੁਰ ਬਲਿਹਾਰੇ।
ਨਾਨਕ ਸਤਿਗੁਰ ਬਲਿਹਾਰੇ, ਕਹੋ ਨਾਨਕ ਸਤਿਗੁਰ ਬਲਿਹਾਰੇ।
ਨਾਨਕ ਸਤਿਗੁਰ ਬਲਿਹਾਰੇ, ਕਹੋ ਨਾਨਕ ਸਤਿਗੁਰ ਬਲਿਹਾਰੇ।
ਨਾਨਕ ਸਤਿਗੁਰ ਬਲਿਹਾਰੇ, ਕਹੋ ਨਾਨਕ ਸਤਿਗੁਰ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ। ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ। ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ। ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ। ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ। ਜਿਨ੍ਹਾਂ ਜਪਿਆ ਗੋਬਿੰਦ ਸਿੰਘ ਪਿਆਰਾ, ਨਰਕਾਂ ਨੂੰ ਨਹੀਂ ਜਾਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ
ਹੋਰ ਸੁਣਾਓ ਕੀ ਹਾਲ ਚਾਲ ਆ? ਉਮੀਦ ਕਰਦੇ ਆ ਕਿ ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ ਤੇ ਨਾਲੇ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਸਾਡੇ ਸਾਰੇ YouTube family ਨੂੰ।
ਜਿੰਨੇ ਵੀ ਵੇਖਦੇ ਆ ਸਾਡੇ ਸਰੋਤੇ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ।
ਚਲੋ ਜੀ, ਮਹਾਰਾਜ ਨਾ
ਮਹਾਰਾਜ ਨਵਾਂ ਸਾਲ ਖੁਸ਼ੀਆਂ ਖੇੜੇ ਲੈ ਕੇ ਆਵੇ, ਸਭ ਪਰਮਾਤਮਾ ਸਰਬੱਤ ਦਾ ਹੀ ਭਲਾ ਕਰੇ।
ਹਰ ਇੱਕ ਤੇ ਨਾ ਸੁੱਖ ਦੀ ਘੜੀ ਆਵੇ। ਜਿੰਨੇ ਵੀ ਸਾਡੇ ਭੈਣ ਭਰਾ ਨਾ ਦੇਸਾਂ ਵਰਦੇਸਾਂ 'ਚ ਜਿੰਨੇ ਵੀ ਆ, ਸਾਰਿਆਂ ਦਾ ਹੀ ਭਲਾ ਕਰੇ ਮਹਾਰਾਜ। ਹਰ ਇੱਕ ਤੇ ਨਾ ਖੁਸ਼ੀਆਂ ਭਰਿਆ ਹੀ ਆਵੇ ਤੇ ਸੁੱਖ ਸੁੱਖਾਂ ਦਾ ਆਵੇ ਮਹਾਰਾਜ ਸਾਲ ਜਿਹੜਾ ਵਾ।
ਬਾਕੀ ਸਾਰੀ ਸੰਗਤ ਨੂੰ ਸੱਦਿਆ ਸੀ, ਪ੍ਰਭਾਤ ਫੇਰੀ ਸੱਦੀ, ਚਾਹ ਪਾਣੀ ਪਿਆਲਿਆ ਸੀ ਤੇ ਉਦਣ ਅਸੀਂ ਵਲੌਗ ਬਣਾਇਆ ਸੀ ਤੇ ਪਰ ਐਂਡਿੰਗ ਨਹੀਂ ਹੋਈ ਸਾਡੇ ਕੋਲੋਂ, ਠੰਡ ਬੜੀ ਸੀ, ਕੁੜੀਆਂ ਆਈਆਂ ਸੀ ਬਾਅਦ ਵਿੱਚ। ਫਿਰ ਚਲੋ ਉਹਨਾਂ ਦਾ ਤੁਹਾਨੂੰ ਪਤਾ ਹੀ ਹੈ, ਜਦੋਂ ਪ੍ਰਾਹੁਣੇ ਆਏ ਹੋਣ ਚਾਹ ਪਾਣੀ ਰੋਟੀ ਪਾਣੀ। ਤੇ ਅੱਜ ਅਸੀਂ ਸੋਚਿਆ ਕਿ ਨਾਲੇ ਨਵਾਂ ਸਾਲ ਆ, ਆਪਣੇ ਭੈਣ ਭਰਾਵਾਂ ਨੂੰ ਵਧਾਈ ਦੇ ਦਈਏ ਤੇ ਨਾਲੇ ਵਲੌਗ ਦੀ ਐਂਡਿੰਗ ਕਰ ਦਈਏ।
ਹੂੰ ਤੇ ਉਦੋਂ ਠੰਡ ਸੀ ਤੇ ਅੱਜ ਕਿਹੜੀ ਠੰਡ ਹਟ ਗਈ, ਅੱਜ ਤਾਂ ਸਗੋਂ ਮੀਂਹ ਵਰਨ ਡਿਆ ਵਾ।
ਪਰ ਅੱਜ ਅਸੀਂ ਆਪ ਹੀ ਆ ਨਾ ਚਾਹ ਵਾਲੀਆਂ ਗਲਾਸੀਆਂ ਲਾ ਕੇ ਰੱਖੀਆਂ ਵਾ ਤੇ ਪੀਣ ਡਏ ਆ।
ਉਹ ਆਂਦੇ
ਆਹ ਆਖਿਆ
ਉਦੋਂ ਪ੍ਰਾਹੁਣਿਆਂ ਦਾ ਕਰਕੇ ਨਹੀਂ ਸੱਤ ਹੋਇਆ ਤੇ ਅੱਜ ਤੇ ਚਲੋ ਘਰ ਦੀ ਫੈਮਿਲੀ ਆ।
ਕੋਈ ਗੱਲ ਨਹੀਂ ਮਹਾਰਾਜ। ਚਲੋ
ਆਹੋ, ਤੇ ਅਸੀਂ ਕਿਹਾ ਚਲੋ ਆਪਣੇ ਭੈਣ ਭਰਾਵਾਂ ਨੂੰ ਵਧਾਈ ਦੇਈਏ।
ਆ ਹੁਣ ਪਾਉਂਦੇ ਆ ਬਲੌਕ ਤੇ ਤੁਹਾਨੂੰ ਵਿਖਾਲਦੇ ਆ ਤੇ ਚਲੋ ਵੇਖਿਓ ਸਾਰੇ।
ਹਾਂ, ਅੰਦਰ ਮੈਕ ਨੂੰ ਵੀ ਬੁਲਾ ਦੇ ਤੇ ਗੁਰਕਮਲ ਨੂੰ ਵੀ। ਮੈਕ ਬੈਠੀ ਹੈ ਕਿ ਲੰਮੇ ਪਈ ਆ?
ਚੱਲ ਰਹਿਣ ਦੇ ਉਹਨਾਂ ਨੂੰ, ਉਹ ਹੁਣ ਬੜੇ ਬੜੇ ਚਲੋ
ਲਿਆ ਜਾ
ਗੁਰਕਮਲ ਨੇ ਤੇ ਐਂ ਰਜਾਈ ਘੁੱਟੀ ਆ।
ਚਲੋ ਕੋਈ ਨਹੀਂ ਮਹਾਰਾਜ।
ਮੈਂ ਉਹਦਾ ਟਾਈਮ ਨਾਲ ਉੱਠ ਖਲੋਣੀ ਹੈ।
ਨਹੀਂ, ਮੈਂ ਕਿ ਮੇਰੇ ਨਾਲ ਦੀ ਉੱਠੀ ਆ, ਅਸੀਂ ਚਾਹ ਪੀ ਲਈ ਮਾਵਾਂ ਧੀਆਂ ਨੇ ਤੇ ਡੈਡੀ ਨੇ। ਇਹ ਪ੍ਰਭਾਤ ਫੇਰੀਆਂ ਅਜੇ ਵੀ ਸਾਡੇ ਨਿਕਲਦੀਆਂ ਵਾ, ਦਾਦੀ ਪੋਤਾ ਚੱਲ ਜਾਂਦੇ ਢਾਈ ਵਜੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਤੇ ਫਿਰ ਇਹ ਆਉਂਦੇ ਦਿਨ ਚੜੇ ਦੋਵੇਂ ਤਿੰਨੀ ਘਰੀ ਹੁੰਦੀ ਆ ਪ੍ਰਭਾਤ ਫੇਰੀ।
ਤੁਸੀਂ ਫਿਰ ਉਦੋਂ ਡੇਰਿਆਂ ਦਾ ਕੰਮ ਫਿਰ ਇੰਨੇ ਮਾਂ ਭੁਗਤਦੇ, ਕੋਈ ਕਿਤੇ ਤੇ ਕੋਈ ਕਿਤੇ।
ਹਾਂ,
ਪਿੰਡੀ ਥਾਈਂ ਤੇ ਚਲੋ ਇੱਕ ਘਰੋਂ ਨਿਕਲੋ ਤੇ ਉੱਥੇ ਚੱਲ ਜਾਓ ਤੇ ਝੱਟ ਝੱਟ।
ਲਾਗੇ ਲਾਗੇ ਘਰ ਹੁੰਦੇ ਆ ਨਾ।
ਆਹੋ, ਤੇ ਸਾਡੇ ਕੋਈ ਉਹ ਧਾਰੀਵਾਲ ਸੋਹੀਆਂ ਵੱਲ ਤੇ ਕੋਈ ਮੇਸਾਂ ਵੱਲ ਤੇ ਕੋਈ।
ਆਹ ਡੇਰਿਆਂ ਦਾ ਕੰਮ ਤੇ ਫਿਰ ਇਦਾਂ ਹੀ ਆ।
ਹਾਂ, ਚਲੋ।
ਇਸੇ ਨਾਲ ਹੀ ਅਸੀਂ ਬਲੌਗ ਦੀ ਸਮਾਪਤੀ ਕਰਦੇ ਹਾਂ ਤੇ ਹੁਣ ਬਾਹਰ ਸਿੱਟਾਂ ਵੀ ਹਟ ਗਈਆਂ ਤੇ ਮਾਲ ਨੂੰ ਪੱਠਾ ਦੱਥਾ ਪਾਈਏ ਤੇ ਕੰਮ ਧੰਦੇ 'ਚ ਲੱਗੀਏ।
ਆਹ ਵੀਡੀਓ ਬਣਨੀਆਂ ਵਾ ਅੱਜ।
ਅੱਜ ਆਹੋ ਵੀਡੀਓ ਤੇ ਬਣਨੀ ਹੈ, ਸੱਚ ਦੋ ਬਣਨੀਆਂ,
ਆਹ ਕੰਮ ਧੰਦੇ ਚ ਅੱਜ ਵਿਹਲੇ ਤੇ ਨਹੀਂ ਰਹਿਣਾ। ਆਹੋ।
ਦੋ ਬਣਨੀਆਂ, ਜੇ ਕਵਲ ਭਾਜੀ ਉਹਨਾਂ ਨੇ ਬਣਾਉਣੀ ਹੋਈ ਫਿਰ ਉਹਨਾਂ ਨੇ ਵੀ ਆਉਣਾ ਵਾ।
ਇਹ ਇਹ ਤਿੰਨ ਬਣਨੀਆਂ।
ਫੇਰ ਤਿੰਨ ਬਣਨੀਆਂ।
ਚਲੋ ਜੀ, ਸਤਿ ਸ੍ਰੀ ਅਕਾਲ ਜੀ।
ਚਲੋ ਜੀ ਠੀਕ ਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।